ਹੌਲੀ ਹੌਲੀ ਭਾਈ, ਹੌਲੀ ਹੌਲੀ ਹੌਲੀ। ਭਾਰਤੀ, ਥੋੜਾ ਸਲੋ ਆ ਰਹੇ ਆ। ਉੱਤੇ ਲਿਖਿਆ ਮਾਨ ਸਰਕਾਰ ਝੂਠਾਂ ਦੀ ਪੰਡ, ਇਹਦੇ ਚ ਕੀ ਵੀ ਬੰਨਿਆ ਵਾ ਜੀ?
ਇਹ ਤਾਂ ਹਰੇਕ ਨੂੰ ਚੱਕਣੀ ਪੈਣੀ ਆ। ਹਾਲਾਤ ਇਹ ਬਣੇ ਪਏ ਆ। ਪਹਿਲਾਂ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਝੂਠਾਂ ਦੀ ਪੰਡ ਬਣਾਤੀ, ਇਹਨੇ ਤਾਂ ਜਮਾਂ ਹੀ ਸ਼ਰਮ ਲਾਤੀ। ਅਸੀਂ ਤੇ ਇਹ ਪੰਡ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਆਏ, ਸਾਨੂੰ ਪਤਾ ਲੱਗਿਆ ਇੱਥੇ ਮਿਆਨਾ ਪੈਲਸ 'ਚ ਆਉਣਾ, ਤੇ ਅਸੀਂ ਤਾਂ ਉਹਨਾਂ ਨੂੰ ਦੇਣ ਆਏ ਆ ਵੀ ਇਹਨਾਂ ਤੋਂ ਖਹਿੜਾ ਛਡਾਓ ਸਾਡਾ, ਕਿਵੇਂ ਮਰਜ਼ੀ ਛਡਾਓ, ਕਿਉਂਕਿ ਜਿਹੜੇ ਝੂਠੇ, ਹਰੇਕ ਗੱਲ ਹੀ ਝੂਠੀ, ਹਜ਼ਾਰ ਰੁਪਇਆ ਝੂਠਾ, ਤੇ ਨਸ਼ੇ ਚੱਕ ਦਿਆਂਗੇ, ਨਸ਼ੇ ਖਤਮ ਕਰ ਦਿਆਂਗੇ, ਵੀਆਈਪੀ ਖਤਮ ਕਰ ਦਿਆਂਗੇ, ਕੀ ਕੀ ਨਹੀਂ ਜਨੀ ਲੋਕਾਂ ਨੂੰ ਸਭ ਜਵਾਲ ਦਿਖਾਏ, ਤੇ ਨਿਕਲਣ ਕੀ ਨਿਕਲਿਆ? ਝੂਠਾਂ ਦੀ ਪੰਡ, ਜਿਹੜੀ ਕਿ ਅੱਜ ਸਿਰ ਤੇ ਚੱਕੀ ਨਹੀਂ ਜਾ ਰਹੀ, ਇੰਨੀ ਭਾਰੀ ਹੋ ਗਈ ਹੈ।
ਅਹ ਕੀ ਆ, ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਆ ਰਹੇ ਆ, ਲੋਕਾਂ ਨੂੰ ਘਰ ਘਰ ਵੋਟਾਂ ਮੰਗਣ ਆਉਂਦੇ ਆ, ਸਵਾਲ ਜਵਾਬ ਨਹੀਂ ਕੀਤੇ ਲੀਡਰਾਂ ਨੂੰ?
ਨਾ ਨਾ ਜੀ, ਸਵਾਲ ਜਵਾਬ ਨਹੀਂ, ਲੋਕ ਬਾਣੋ ਬਾਣੀ ਭਜਾਉਂਦੇ ਆ ਇਹਨਾਂ ਨੂੰ। ਹੁਣ ਬਹੁਤ ਇਹਨਾਂ ਨਾਲ ਭੈੜੀ ਹੁੰਦੀ ਆ, ਪਰ ਬਸ਼ਰਮਾ ਫੇਰ ਆ ਜਾਂਦੇ ਆ।
ਅਕਾਲੀ ਦਲ ਨੇ ਕੰਮ ਬਹੁਤ ਕੀਤੇ, ਪਰ ਅ, ਜਿਹੜੇ ਲੋਕ ਅੱਜ ਕਿਸ ਤਰ੍ਹਾਂ ਨਾਲ ਜੁੜੇ ਆ, ਕੁਝ ਫਰਕ ਪਿਆ ਤੁਹਾਡੇ ਹਿਸਾਬ?
ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਅਕਾਲੀ ਦਲ ਦੇ ਸਥਾਪਨਾ ਦਿਵਸ ਤੇ ਦਰਬਾਰ ਸਾਹਿਬ ਅਕਾਲ ਤਖਤ ਤੇ ਮਾਫੀ ਮੰਗੀ ਆ ਵੀ ਜੋ ਮੇਰੀ ਸਰਕਾਰ 'ਚ ਹੋ ਗਿਆ ਕੋਈ ਗਲਤੀਆਂ ਦਾ ਮੈਂ ਮਾਫੀ ਮੰਗਦਾ, ਉਸ ਟਾਈਮ ਦਾ ਸਾਰੇ ਉਹਨਾਂ ਨੂੰ ਮਾਫ ਕਰਕੇ ਸਾਰੇ ਉਹਨਾਂ ਦੇ ਨਾਲ ਤੁਰੇ ਆ। ਤੁਸੀਂ ਦੇਖ ਰਹੇ ਹੋ ਵੱਡੇ ਕਾਫਲੇ ਉਹਨਾਂ ਨਾਲ ਜੁੜੇ ਹੋਏ ਆ।
ਭਾਰਤੀ ਕਾਗਜ਼ ਪੱਤਰ ਜਿਹੜੇ ਐਪਲੀਕੇਸ਼ਨ ਆਈਆਂ ਕਿ ਕੀ ਚੀਜ਼ ਹੈ ਇਹਦੇ ਵਿੱਚ ਜਿਹੜਾ?
ਇਹਦੇ ਵਿੱਚ ਜਿਹੜੇ ਦਾ ਅਖਬਾਰਾਂ ਦੇ ਇਸ਼ਤਿਹਾਰ ਆ ਝੂਠੇ ਉਹ ਆ, ਇਹਦੇ ਵਿੱਚ ਜਿਹੜੇ ਇਹਨਾਂ ਦੇ ਚੋਣ ਮੈਨੀਫੈਸਟੋ ਉਹ ਆ। ਮੈਂ ਕਹਿੰਦਾ ਯਾਨੀ ਝੂਠ ਹੀ ਝੂਠ ਆ, ਇਹਨੂੰ ਖੋਲ ਕੇ ਦੇਖ ਲਿਓ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀਰੇ, ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਆ। ਬਾਦਲ ਸਰਕਾਰ ਸਾਨੂੰ ਜਿਵੇਂ ਪਹਿਲਾਂ ਦਿੰਦੇ ਸੀ, ਉਹ ਸਾਡੇ ਕੋਲੇ ਸਾਨੂੰ ਉਹੀ ਸਰਕਾਰ ਮਿਲਣੀ ਚਾਹੀਦੀ।
ਪਹਿਲਾਂ ਭਾਰਤੀ ਜੀ ਇੱਕ ਝੂਠਾਂ ਦੀ ਪੰਡ ਲੈ ਕੇ ਪਹੁੰਚੇ ਸਰਕਾਰ ਦੀ, ਉਸ ਸੰਬੰਧੀ ਕੀ ਕਹੋਗੇ ਤੁਸੀਂ?
ਨਹੀਂ ਜੀ, ਜਮਾ ਨਹੀਂ ਪਹੁੰਚੇ।
ਸੱਚੀ ਚੱਕੀ ਆ ਪੰਡ।
ਉਹਨਾਂ ਨੇ ਸੱਚੀ ਚੱਕੀ ਹੈ ਜੀ।
ਪੰਡ ਤਾਂ ਸੱਚੀ ਚੱਕੀ ਹੋਈ ਹੈ।
ਅਸੀਂ ਕਹਿਣ ਨੂੰ ਤਿਆਰ ਬਾਕੀ ਭਾਰਤੀ ਦੇ ਨਾਲ ਹੀ ਆ ਜੀ ਅਸੀਂ ਤਾਂ, ਜਿਵੇਂ ਉਹ ਕਹਿਣਗੇ ਅਸੀਂ ਤਾਂ ਉਹਦੇ ਉਹਦੇ ਨਾਲ ਹੀ ਆ।
ਝੂਠ ਚੱਲ ਰਿਹਾ।
ਠੀਕ ਹੈ, thank you.
ਹਾਂਜੀ।
ਖੜੇ ਨੇ ਅ, ਦੋ ਆਮ ਉਮੀਦਵਾਰ ਖੜੇ ਨੇ, ਕਿਹੋ ਜਿਹਾ ਉਮੀਦਵਾਰ ਚਾਹੁੰਦੇ ਆ? ਅ, ਆਪ ਸਰਕਾਰ ਨੇ ਵੀ ਕਹਿੰਦੇ ਬਹੁਤ ਕੰਮ ਕੀਤੇ ਪੰਜਾਬ ਦੇ ਵਿੱਚ।
ਕੋਈ ਕੰਮ ਨਹੀਂ ਕੀਤਾ ਵੀਰ ਜੀ ਆਪ ਸਰਕਾਰ ਨੇ। ਪਿੰਡ ਦੇ ਵਿੱਚ ਇੱਕ ਵੀ ਕੋਈ ਕੰਮ ਨਹੀਂ ਕੀਤਾ। ਜਿਹੜੇ ਵਾਅਦੇ ਕੀਤੇ ਸੀ, ਕਿਸੇ ਇੱਕ ਵਾਅਦੇ ਤੇ ਕੋਈ ਖਰਾ ਨਹੀਂ ਉਤਰੇ। ਕਹਿੰਦੇ ਸੀ ਘਰਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਇੱਕ ਵੀ ਬੀਬੀ ਨੂੰ ਸਾਬਤ ਕਰਨ ਵੀ ਇਹਨਾਂ ਨੇ ਕਿਸੇ ਨੂੰ ਹਜ਼ਾਰ ਰੁਪਈਆ ਦਿੱਤਾ।
ਇਹ ਬਾਦਲ ਸਰਕਾਰ ਦੀ ਦੇਣ ਸੀ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਅੱਜ ਤੱਕ ਨਿਭਾਏ ਆ। ਜੋ ਉਹਨਾਂ ਨੇ ਬੀਬੀਆਂ ਨੂੰ ਕਿਹਾ ਸੀ ਉਹ ਬਣਦਾ ਮਾਣ ਸਤਿਕਾਰ ਸਭ ਦਿੱਤਾ। ਇਸ ਸਰਕਾਰ ਤੋਂ ਅਸੀਂ ਕੋਈ ਵੀ ਉਮੀਦ ਨਹੀਂ ਰੱਖੀ। ਅਸੀਂ ਬਹੁਤ ਇਹਨਾਂ ਦੇ ਵਿੱਚ ਆ ਕੇ ਠੱਗਿਆ ਮਹਿਸੂਸ ਕਰ ਰਹੇ ਹਾਂ ਆਪਦੇ ਆਪ, ਪਰ ਹੁਣ ਅਸੀਂ ਬੜੀ ਸੋਚ ਸਮਝ ਦੇ ਨਾਲ ਵੋਟ ਪਾਵਾਂਗੇ।
ਹੁਣ ਇੱਕ ਪਾਸੇ ਦੋ ਕਲਾਕਾਰ ਖੜੇ ਨੇ, ਆਮ ਆਦਮੀ ਪਾਰਟੀ ਨੇ ਵੀ ਕਲਾਕਾਰ ਖੜਾਤਾ, ਦੋ ਅਕਾਲੀ ਦਲ ਵੱਲੋਂ ਵੀ ਉਮੀਦਵਾਰ ਖੜਾਇਆ ਗਿਆ। ਤੁਸੀਂ ਕਿਹੋ ਜਿਹਾ ਉਮੀਦਵਾਰ ਚਾਹੁੰਦੇ ਆ? ਕਿੰਨਾ ਕੁ ਅ, ਜਿਹੜਾ ਅ, ਤੁਹਾਡੇ ਕੰਮਾਂ ਕੰਮ ਜੇ ਗੱਲ ਕੀਤੀ ਜਾਵੇ, ਕੰਮ ਕਿੰਨੇ ਕੁ ਹੋਏ ਆ, ਕਿੰਨੇ ਕੁ ਪ੍ਰੋਜੈਕਟ ਆਏ ਹਲਕੇ ਦੇ ਵਿੱਚ?
ਕੋਈ ਪ੍ਰੋਜੈਕਟ ਨਹੀਂ ਆਇਆ ਬਈ, ਸਾਡੇ ਪਿੰਡ ਦੇ ਵਿੱਚ ਤਾਂ ਇੱਕ ਵੀ ਪ੍ਰੋਜੈਕਟ ਨਹੀਂ ਆਇਆ। ਕੋਈ ਗਲੀ ਦਾ ਨਹੀਂ ਆਇਆ, ਕੋਈ ਨਾਲੀ ਦਾ ਨਹੀਂ ਆਇਆ, ਕੁਛ ਵੀ ਨਹੀਂ ਆਇਆ। ਨਾਲੇ ਕਲਾਕਾਰਾਂ ਨੂੰ ਵੀ ਕਦੇ ਵੋਟਾਂ ਪੈਂਦੀਆਂ ਦੇਖੀਆਂ? ਕੋਈ ਸੋਚ ਸਮਝ ਕੇ ਵੋਟ ਪਾਵਾਂਗੇ, ਗਾਉਣ ਵਾਲਿਆਂ ਦੇ ਮਗਰ ਅਸੀਂ ਕਦੇ ਨਹੀਂ ਝੂਮਾਂਗੇ।
ਪਹਿਲਾਂ ਪਾਈਆਂ ਤਾਂ ਹੈ ਜੀ, ਮੁੱਖ ਮੰਤਰੀ ਚੁਣਿਆ ਤੁਸੀਂ।
ਪਹਿਲਾਂ ਅਸੀਂ ਗਲਤੀ ਕਰ ਲਈ, ਬਹੁਤ ਵੱਡੀ ਗਲਤੀ ਕਰ ਲਈ, ਪਰ ਹੁਣ ਨਹੀਂ ਅਸੀਂ ਇਹ ਗਲਤੀ ਕਦੇ ਨਹੀਂ ਕਰਾਂਗੇ। ਹੁਣ ਅਸੀਂ ਆਪਦੇ ਵੱਲੋਂ ਅਕਾਲੀ ਦਲ ਸਰਕਾਰ ਲਿਆਵਾਂਗੇ।
ਦੇ ਉਮੀਦਵਾਰ ਰਾਜਵਿੰਦਰ ਸਿੰਘ ਜੀ ਧਰਮਕੋਟ, ਉਹਨਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਲਈ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਬੱਧਨੀ ਕਲਾਂ ਨਗਰ ਵਿਖੇ ਪਹੁੰਚ ਰਹੇ ਆ। ਸਰਦਾਰ ਬਲਵਿੰਦਰ ਸਿੰਘ ਜੀ ਬਰਾੜ, ਅਮਰਜੀਤ ਸਿੰਘ ਜੀ ਲੰਡੇਕੇ, ਇਹਨਾਂ ਦੀ ਅਗਵਾਈ ਦੇ ਵਿੱਚ ਜ਼ਿਲ੍ਹੇ ਦੀ ਜਥੇਬੰਦੀ ਔਰ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਦੀ ਅਗਵਾਈ ਦੇ ਵਿੱਚ ਹਲਕਾ ਨਿਹਾਲ ਸਿੰਘ ਵਾਲਾ ਦੀ ਸਮੁੱਚੀ ਜਥੇਬੰਦੀ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਤੋਂ ਸੰਚਾਲਿਤ ਪਾਰਟੀਆਂ ਇਸ ਦੇ ਵਿੱਚ ਕਾਮਯਾਬ ਵੀ ਰਹੀਆਂ, ਪਰੰਤੂ ਹੁਣ ਜਿਹੜਾ ਉਹ ਵਾਪਸ ਲੋਕ ਆਪਣੀਆਂ ਜੜ੍ਹਾਂ ਦੇ ਵੱਲ ਨੂੰ ਮੁੜਨਾ ਸ਼ੁਰੂ ਹੋ ਗਏ ਆ ਔਰ ਜਦੋਂ ਲੋਕ ਵਾਪਸ ਆਪਣੀਆਂ ਜੜ੍ਹਾਂ ਵੱਲ ਨੂੰ ਮੁੜਨਾ ਸ਼ੁਰੂ ਹੋਏ ਆ, ਭਾਵ ਕਿ ਸ਼੍ਰੋਮਣੀ ਅਕਾਲੀ ਦਲ ਵੱਲ ਮੁੜਨਾ ਸ਼ੁਰੂ ਹੋਏ ਆ, ਤਾਂ ਹੁਣ ਆਪਣਾ ਫਰਜ਼ ਬਣਦਾ ਕਿ ਆਪਾਂ ਅੱਗੇ ਹੋ ਕੇ ਵੱਧ ਤੋਂ ਵੱਧ ਜ਼ੋਰ ਲਾ ਕੇ ਜਿਹੜੇ ਬਾਕੀ ਦੇ ਨੌ ਦਸ ਦਿਨ ਬਚਦੇ ਆ ਆਪਣੇ ਕੋਲੇ, ਉਹ ਸ਼੍ਰੋਮਣੀ ਅਕਾਲੀ ਦਲ।
ਹਲਕਾ ਨਿਹਾਲ ਸਿੰਘ ਵਾਲਾ ਤੋਂ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਪਹੁੰਚੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਫਤਿਹ ਦਾ ਜਵਾਬ ਫਤਿਹ ਵਿੱਚ ਬਾਹਾਂ ਖੜੀਆਂ ਕਰਕੇ ਦੇਣਾ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੀ ਸੀਨੀਅਰ ਲੀਡਰਸ਼ਿਪ, ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮੋਗਾ, ਸਰਦਾਰ ਬਲਦੇਵ ਸਿੰਘ ਜੀ ਮਾਣੂਕੇ, ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਜਗਰਾਜ ਸਿੰਘ ਜੀ ਦੌਧਰ ਅਤੇ ਸਾਰੇ ਸਮੁੱਚੇ ਸ਼੍ਰੋਮਣੀ ਕਮੇਟੀ ਮੈਂਬਰ, ਸਰਕਲ ਪ੍ਰਧਾਨ ਸਤਿਕਾਰਯੋਗ ਭਾਰਤੀ ਜੀ, ਲਾਡੀ ਜੀ, ਲਵਲੀ ਜੀ, ਸਾਰੇ ਸੀਨੀਅਰ ਲੀਡਰਸ਼ਿਪ ਦੇ ਮੂਹਰੇ ਸਟੇਜ ਤੇ ਬਿਰਾਜਮਾਨ ਜੁਝਾਰੂ ਵਰਕਰੋ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਲੰਡੇਕੇ ਔਰ ਸਾਡੇ ਹਲਕਾ ਨਿਹਾਲ ਸਿੰਘ ਵਾਲੇ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਔਰ ਦਾਤਾ ਬਜਾਜਾ, ਜਿੰਨੇ ਵੀ ਸਤਿਕਾਰਯੋਗ ਚੇਅਰਮੈਨ ਸਟੇਜ ਤੇ ਬਿਰਾਜਮਾਨ ਔਰ ਪੰਡਾਲ ਦੇ ਵਿੱਚ ਨਗਰਾਂ ਤੋਂ ਆਏ ਹੋਏ ਪੰਚ ਸਰਪੰਚ, ਸਾਰੀਆਂ ਸੰਗਤਾਂ, ਬੀਬੀਆਂ ਭੈਣਾਂ, ਸਾਰਿਆਂ ਨੂੰ ਸਤਿਕਾਰ ਸਹਿਤ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਮਾਹੌਲ ਨੂੰ ਗਰਮ ਕਰੀਏ ਦੋ ਨਾਅਰੇ ਲਾ ਕੇ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਤੋਤਾ ਸਿੰਘ ਜੀ, ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਅਮਰਜੀਤ ਸਿੰਘ ਲੰਡੇਕੇ, ਬਲਦੇਵ ਸਿੰਘ ਮਾਣੂਕੇ, ਬੋਲੇ ਸੋ ਨਿਹਾਲ।
ਸਟੇਜ ਤੇ ਬਿਰਾਜਮਾਨ ਮੇਰੇ ਸਤਿਕਾਰਯੋਗ ਚਾਚਾ ਜੀ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਸਾਡੇ ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਜੀ ਲੰਡੇਕੇ, ਹਲਕਾ ਇੰਚਾਰਜ ਬਲਦੇਵ ਸਿੰਘ ਜੀ ਮਾਣੂਕੇ, ਹੋਰ ਸਾਰੇ ਹੀ ਅਹੁਦੇਦਾਰ, ਸ਼੍ਰੋਮਣੀ ਕਮੇਟੀ ਮੈਂਬਰ ਬੀਬੀ ਨਰਿੰਦਰ ਕੌਰ ਰਣੀਆਂ, ਸਾਰੇ ਹੀ ਸਰਕਲ ਪ੍ਰਧਾਨ, ਦਰਜਾ ਬਦਰਜਾ ਸਾਰੇ ਹੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਫਤਿਹ ਬੁਲਾਉਣ ਲੱਗੀ ਹਾਂ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟੇਜ ਤੇ ਵਿਰਾਜਮਾਨ ਸਾਡੇ ਇਸ ਹਲਕੇ ਦੇ ਹਲਕਾ ਇੰਚਾਰਜ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ, ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਸਾਹਿਬ ਤੇ ਸਾਰੀ ਦਰਜਾ ਬਦਰਜਾ ਸਮੁੱਚੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਜੇ ਮੈਂ ਨਾਂ ਲਵਾਂ ਤਾਂ ਬਹੁਤਾ ਸਮਾਂ ਲੱਗ ਜੂਗਾ। ਐਸਜੀਪੀਸੀ ਮੈਂਬਰ ਸਾਹਿਬਾਨ ਬੈਠੇ ਆ, ਮੇਰੇ ਸਾਹਮਣੇ ਬੈਠੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਗੱਜ ਵੱਜ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣੇ ਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ। ਬਹੁਤ ਬਹੁਤ ਧੰਨਵਾਦ।
ਨੇਤਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਸਟੇਜ ਤੇ ਬਿਰਾਜਮਾਨ ਮੇਰੇ ਵੱਡੇ ਵੀਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ ਜੋ ਕਿ ਉਮੀਦਵਾਰ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ, ਔਰ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ, ਮਨਮੁਖ ਭਾਰਤੀ ਪੱਤੋ ਜੀ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਸਾਡੇ ਸਾਰੇ ਸਰਕਲ ਪ੍ਰਧਾਨ ਸਾਹਿਬ ਔਰ ਸਾਰੇ ਹੀ ਸਤਿਕਾਰਯੋਗ ਬਜ਼ੁਰਗ ਭਰਾ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਲੋਕ ਸਭਾ ਹਲਕਾ ਫਰੀਦਕੋਟ ਤੋਂ ਬਹੁਤ ਹੀ ਸਤਿਕਾਰਯੋਗ ਰਾਜਵਿੰਦਰ ਸਿੰਘ ਜੀ ਧਰਮਕੋਟ ਤੇ ਜਿੰਨੇ ਵੀ ਇਸ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਨਿਹਾਲ ਸਿੰਘ ਵਾਲੇ ਦੇ ਮੋਗੇ ਦੀ ਲੀਡਰਸ਼ਿਪ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਸੁਪੁੱਤਰ ਸਵਰਗੀ ਜਥੇਦਾਰ ਤੋਤਾ ਸਿੰਘ ਜੀ ਦਾ, ਨਿਹਾਲ ਸਿੰਘ ਵਾਲੇ ਦਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਜੋ ਮੇਰੇ ਸਾਹਮਣੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ, ਇਹ ਠਾਠਾਂ ਮਾਰਦਾ ਜੋ ਇਕੱਠ ਹੈ, ਇਹਨਾਂ ਨੂੰ ਨਾਲ ਲੈ ਕੇ, ਤੁਹਾਨੂੰ ਨਾਲ ਲੈ ਕੇ ਜਿੱਥੇ ਪਾਰਟੀ ਪ੍ਰਧਾਨ ਸਾਹਿਬ ਨੂੰ ਜੀਓ ਆਇਆਂ ਕਹਿੰਦਾ ਹਾਂ ਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਤੇ ਸ਼ਾਨ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹਲਕਾ ਫਰੀਦਕੋਟ ਤੋਂ ਉਮੀਦਵਾਰ, ਲੋਕ ਸਭਾ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ ਔਰ ਇਸ ਹਲਕੇ ਦੀ ਸੇਵਾ ਨਿਭਾ ਰਹੇ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ, ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਔਰ ਦਰਜਾ ਦਰਜਾ ਸਾਰੇ ਇਸ ਹਲਕੇ ਦੇ ਆਗੂ ਸਾਹਿਬਾਨ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਮੇਰੇ ਸਾਹਮਣੇ ਬਿਰਾਜਮਾਨ ਵੱਖ-ਵੱਖ ਨਗਰਾਂ ਤੋਂ ਆਏ ਹੋਏ ਪੰਚ ਸਰਪੰਚ ਔਰ ਆਗੂ ਸਾਹਿਬਾਨ ਔਰ ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਬਾਈਲ ਤੁਹਾਡੇ ਬਹੁਤ ਹੁੰਦੇ ਆ, ਪਹਿਲਾਂ ਦੱਸ ਦਿਓ ਤੁਹਾਨੂੰ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀ ਔਰ ਇਸ ਵੇਲੇ ਪਾਰਲੀਮੈਂਟ ਚੋਣ ਦੀ ਅਗਵਾਈ ਕਰ ਰਹੇ ਔਰ ਵੱਡੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਮੇਰੇ ਸਤਿਕਾਰਯੋਗ ਇਸ ਹਲਕੇ ਦੇ ਨਿਹਾਲ ਸਿੰਘ ਵਾਲੇ ਦੀ ਲੀਡਰਸ਼ਿਪ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਹੋ। ਮੈਨੂੰ ਪ੍ਰਧਾਨ ਸਾਹਿਬ ਨੇ ਪਿਛਲੇ ਦਿਨੀ ਇਹ ਗੱਲ ਕਹੀ ਕਿ ਤੁਸੀਂ ਮੰਡੀ ਦੇ ਵਿੱਚ ਵੱਡਾ ਇਕੱਠ ਕਰਨਾ, ਕਿਉਂਕਿ ਨਿਹਾਲ ਸਿੰਘ ਵਾਲੇ ਦੀਆਂ ਜੋ ਰਿਪੋਰਟਾਂ ਉਹਨਾਂ ਕੋਲੇ ਜਾ ਰਹੀਆਂ ਤੇ ਬਹੁਤ ਵੱਡੀ ਲੀਡ ਤੇ ਸਰਦਾਰ ਰਾਜਵਿੰਦਰ ਸਿੰਘ ਆਪਣੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਜਿੱਤ ਪ੍ਰਾਪਤ ਕਰਨ ਜਾ ਰਹੇ। ਸੋ ਬਹੁਤ ਖੁਸ਼ੀ ਹੁੰਦੀ ਆ ਕਿ ਵੱਡੀ ਲੀਡ ਜਿਹੜੀ ਆਪਾਂ ਨੂੰ ਪ੍ਰਾਪਤ ਹੋਣੀ ਆ, ਖਾਸ ਕਰਕੇ ਮੋਗੇ ਜ਼ਿਲ੍ਹੇ ਚੋਂ।
ਇਸ ਵੱਡੇ ਜਲਸੇ ਦੇ ਵਿੱਚ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਪੰਜਾਬ ਦੀ ਉਹ ਸ਼ਖਸੀਅਤ ਜਿਸ ਸ਼ਖਸੀਅਤ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਪੰਜਾਬ ਬਚਾਓ ਯਾਤਰਾ ਦੇ ਰਾਹੀਂ ਪੰਜਾਬ ਦੇ ਵਿੱਚ ਫਿਜ਼ਾ ਬਦਲੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਬਿਰਾਜਮਾਨ ਸਰਦਾਰ ਬਲਜਿੰਦਰ ਸਿੰਘ ਜੀ ਮੱਖਣ ਬਰਾੜ ਸਾਹਿਬ, ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਸਾਹਿਬ ਜ਼ਿਲ੍ਹਾ ਪ੍ਰਧਾਨ, ਸਾਰੇ ਹੀ ਬਿਰਾਜਮਾਨ ਸੀਨੀਅਰ ਅਕਾਲੀ ਆਗੂ ਸਾਹਿਬਾਨ, ਸ਼੍ਰੀ ਖਨਮੁਖ ਭਾਰਤੀ ਅਤੇ ਸਾਰੇ ਹੀ ਸੀਨੀਅਰ ਆਗੂ ਸਾਹਿਬਾਨ, ਮੇਰੇ ਸਾਹਮਣੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਜੁਝਾਰੂ ਵਰਕਰੋ, ਮੇਰੀਆਂ ਮਾਤਾਵਾਂ ਔਰ ਮੇਰੀਆਂ ਭੈਣਾਂ, ਆਓ ਸਭ ਤੋਂ ਪਹਿਲਾਂ ਹੇਮਕੁੰਡ ਦੇ ਉਸ ਅਨੋਖੇ ਤਪਸਵੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੌਮ ਨੂੰ ਦਿੱਤਾ ਹੋਇਆ ਨਾਰਾ ਬੁਲੰਦ ਕਰੀਏ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਹੁੰਦਾ ਸਰ, ਅੱਗੇ ਨਹੀਂ ਹੁੰਦੇ ਜੀ ਬਿਲਕੁਲ।
ਸਭ ਤੋਂ ਪਹਿਲੇ ਮੈਂ ਸਵਰਗਵਾਸੀ ਜਥੇਦਾਰ ਬੋਧਾ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ, ਕਿਉਂਕਿ ਅੱਜ ਦੇ ਦਿਨ ਦੋ ਸਾਲ ਪਹਿਲੇ ਆਪਾਂ ਨੂੰ ਵਿਛੋੜਾ ਦੇ ਕੇ ਗਏ ਸੀ। ਉਹਨਾਂ ਦਾ ਬਹੁਤ ਵੱਡਾ ਸਹਾਰਾ ਸੀ, ਮੋਗਾ ਜ਼ਿਲ੍ਹਾ ਹੀ ਸੰਭਾਲ ਕੇ ਰੱਖਦੇ ਸੀ। ਉਹ ਐਸੀ ਲੀਡਰਸ਼ਿਪ ਸੀ
ਬਾਈ ਲਾਈਵ ਨਹੀਂ ਆਉਣਾ ਗੁਰੂ, ਮੈਂ ਕਾਹਤੋਂ ਕਰਦਾ ਬਾਈ ਨੂੰ ਰਿਕੁਐਸਟ ਹੀ ਹੈ ਸਰ।
ਜਿਹਨੇ ਅਕਾਲੀ ਦਲ ਨੂੰ ਖੜਾ ਕੀਤਾ। ਸੋ ਮੈਂ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਪ੍ਰਧਾਨ ਇੱਕ ਪਾਰਟੀ ਦਾ ਮੁਖੀ ਹੁੰਦਾ ਹੈ, ਤੇ ਸਮੁੱਚੇ ਪਾਰਟੀ ਤਰਫੋਂ ਸ਼ਰਧਾਂਜਲੀ ਭੇਟ ਕਰਦਾ। ਆ ਜਿਹੜੀ ਤੁਸੀਂ ਪੰਡ ਦੇਖੀ ਹੈ, ਆ ਭਗਵੰਤ ਮਾਨ ਦੇ ਝੂਠਾਂ ਦੀ ਪੰਡ ਹੈ, ਸਿਰ ਤੇ ਚਲਾ ਕੇ ਮਾਰਨੀ ਸੀ ਅੱਜ। ਨਿਹਾਲ ਸਿੰਘ ਵਾਲਿਓ, ਤੁਹਾਡੇ ਝਾੜੂ ਦੀ ਬਿਮਾਰੀ ਘਟੀ ਕਿ ਨਹੀਂ ਹੈ? ਬੜੀ ਦੇਰ ਦੀ ਬਿਮਾਰੀ ਤੁਹਾਨੂੰ ਪਈ ਹੈ।